ਪੰਜਾਬ ਸੂਬੇ ਨੂੰ ਸਿੱਖਿਆ ਦੇ ਖੇਤਰ 'ਚ ਮੋਹਰੀ ਸੂਬਾ ਬਣਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਕਈ ਪੁਖਤਾ ਕਦਮ ਚੁੱਕੇ ਨੇ, ਜਿਨ੍ਹਾਂ 'ਚੋਂ ਇੱਕ ਅਹਿਮ ਕਦਮ ਸੀ ਪੂਰੇ ਸੂਬੇ 'ਚ ਸਕੂਲ ਆਫ ਐਮੀਨੈਂਸ ਦਾ ਖੁੱਲ੍ਹਣਾ। ਅਜਿਹੇ ਸਕੂਲ ਜੋ ਸਕੂਲ ਦੇ ਬੁਨਿਆਦੀ ਢਾਂਚੇ ਦੇ ਨਾਲ-ਨਾਲ ਅਤਿ ਆਧੁਨਿਕ ਸਿੱਖਿਆ ਦੀਆਂ ਸਾਰੀਆਂ ਜ਼ਰੂਰਤਾਂ ਨਾਲ ਲੈਸ ਹੋਣ।
ਜਿੰਨੇ ਉੱਚ ਪੱਧਰ ਦੀਆਂ ਲੈਂਗੁਏਜਸ ਨੇ, ਉਹਦੇ 'ਚ ਫ੍ਰੈਂਚ ਹੈ, ਉਹਦੇ 'ਚ ਜਰਮਨ ਹੈ, ਉਹ ਲੈਂਗੁਏਜ ਵੀ ਅਸੀਂ ਸਿਖਾਉਣ ਦਾ ਉਹਨਾਂ ਨੂੰ ਯਤਨ ਕਰ ਰਹੇ ਹਾਂ। ਅੱਜ ਜਿਹੜੇ ਬੱਚੇ ਭਾਵੇਂ ਉਹ ਮੈਡੀਕਲ 'ਚ ਜਾਣਾ ਚਾਹੁੰਦੇ ਨੇ, ਨਾਨ ਮੈਡੀਕਲ ਜਾਣਾ ਚਾਹੁੰਦੇ ਨੇ, ਇੰਜੀਨੀਅਰਿੰਗ 'ਚ ਜਾਣਾ ਚਾਹੁੰਦੇ ਨੇ, ਬੈਂਕਿੰਗ ਖੇਤਰ ਦੇ ਵਿੱਚ ਜਾਣਾ ਚਾਹੁੰਦੇ ਨੇ, ਉਹਨਾਂ ਬੱਚਿਆਂ ਦੇ ਲਈ ਸਕੂਲ ਆਫ ਐਮੀਨੈਂਸ ਅੱਜ ਇੱਕ ਬਹੁਤ ਵੱਡਾ ਪਲੇਟਫਾਰਮ ਹੈ।
ਪੰਜਾਬ ਸਰਕਾਰ ਨੇ ਪਹਿਲੇ ਪੜਾਅ ਦੌਰਾਨ ਦੋ ਸੌ ਕਰੋੜ ਰੁਪਏ ਦੀ ਲਾਗਤ ਨਾਲ ਸੂਬੇ ਦੇ ਤੇਈ ਜ਼ਿਲ੍ਹਿਆਂ 'ਚ ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਖੋਲ੍ਹ ਕੇ ਪੰਜਾਬ ਦੇ ਭਵਿੱਖ ਦੀ ਨੀਂਹ ਨੂੰ ਮਜ਼ਬੂਤ ਕੀਤਾ ਹੈ।
ਯੂ ਪੀ ਐਸ ਸੀ ਵਰਗੇ ਐਗਜ਼ਾਮ ਦੀ ਕੋਚਿੰਗ ਲੈਣੀ ਹੋਵੇ ਤਾਂ ਬਾਹਰ ਬਹੁਤ ਜ਼ਿਆਦਾ ਫੀਸਾਂ ਨੇ। ਮੈਂ thanks ਕਰਦੀ ਹਾਂ ਪੰਜਾਬ ਸਰਕਾਰ ਨੂੰ, ਜੋ ਕਿ ਅਸੀਂ ਯੂ ਪੀ ਐਸ ਸੀ ਵਰਗੇ ਐਗਜ਼ਾਮ ਦੀ ਤਿਆਰੀ ਸਕੂਲ ਆਫ ਐਮੀਨੈਂਸ ਵਿੱਚ ਅਸੀਂ ਫ੍ਰੀ ਕਰ ਰਹੇ ਹਾਂ।
ਇਹਨਾਂ ਸਕੂਲਾਂ 'ਚ ਨੌਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੇ ਵਿਦਿਆਰਥੀਆਂ ਨੂੰ ਉੱਚ ਪੱਧਰੀ ਸਿੱਖਿਆ ਰਾਹੀਂ ਅੱਗੇ ਆਉਣ ਵਾਲੀਆਂ ਪ੍ਰੀਖਿਆਵਾਂ ਤੇ ਮੁਕਾਬਲਿਆਂ ਲਈ ਤਿਆਰ ਕੀਤਾ ਜਾਂਦਾ ਹੈ।
ਇੱਕ ਸੌ ਅਠਵੰਜਾ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਜੇਈ ਦਾ ਮੇਨ ਦਾ ਟੈਸਟ ਕਲੀਅਰ ਕਰ ਲਿਆ। ਵੀਰੋ, ਵੱਡੇ ਵੱਡੇ ਅਫਸਰ ਬਣਨਗੇ ਗਰੀਬਾਂ ਦੇ ਜਵਾਕ।
ਆਉਣ ਵਾਲੇ ਸਮੇਂ 'ਚ ਸਕੂਲ ਆਫ ਐਮੀਨੈਂਸ ਦੇ ਵਿਦਿਆਰਥੀ ਆਪਣੇ ਸੁਪਨਿਆਂ ਨੂੰ ਪੂਰਾ ਕਰਨਗੇ, ਤਰੱਕੀ ਦੇ ਗਵਾਹ ਬਣਨਗੇ।